ਵੀਡੀਓ ਤੇ ਕੋਈ ਬਿਆਨ ਨਹੀਂ ਦੇਣਾ ਚਾਹ ਰਹੀ ਸੀ ਕਿਉਂਕਿ ਮੈਨੂੰ ਪੁਸ਼ਟੀ ਨਹੀਂ ਸੀ ਪਰ ਜਿਹੜੇ ਅੱਜ ਖੁਦ ਸ਼ੀਤਲ ਅੰਗੁਰਾਲ ਦੀ ਮੈਂ ਗੱਲਾਂ ਸੁਨੀਆਂ ਚਾਰ ਸ਼ਬਦਾਂ ਦੇ ਵਿੱਚ ਤਿੰਨ ਗਾਲਾਂ ਸੀ ਤੇ ਇੱਕ ਗੱਲ ਸੀ ਜਿਹੜੇ ਵੀਡੀਓ ਪੀਏ ਵਾਲੀ ਮੈਂ ਸੁਣੀ ਪੀਏ ਦੀ ਕਨਵਰਸੇਸ਼ਨ ਸੁਣੀ ਉਸ ਲੇਡੀ ਦੇ ਨਾਲ ਜਿਹੜੇ ਉਹਨਾਂ ਦੇ ਘਰ ਸ਼ੀਤਲ ਅੰਗੁਰਾਲ ਦੇ ਉੱਥੇ ਕੰਮ ਕਰਦੀ ਸੀ ਉਹਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਦੀ ਇੱਜ਼ਤ ਦਾ ਸੌਦਾ ਕੀਤਾ ਜਾਂਦਾ 50000 80000 1 ਲੱਖ ਸ਼ੀਸ਼ੇ ਮੋਰੇ ਖੜੇ ਆ ਕੇ ਆਪਣੀ ਅੱਖਾਂ ਨਾਲ ਅੱਖਾਂ ਮਿਲਾ ਕੇ ਗੱਲ ਕਰੋ ਕਿ ਜਿਸ ਕੈਂਡੀਡੇਟ ਲਈ ਤੁਸੀਂ ਵੋਟ ਮੰਗਦੇ ਹੋ ਕਿ ਸਹੀ ਮੰਗਦੇ ਹੋ ਜੈ ਹਿੰਦ ਜੈ ਭਾਰਤ ਜੈ ਸ਼੍ਰੀ ਰਾਮ ਸਤਿ ਸ੍ਰੀ ਅਕਾਲ ਮੈਂ ਆਰਤੀ ਰਾਜਪੂਰੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮੀਤ ਪ੍ਰਧਾਨ ਅੱਜ ਮੈਂ ਇੱਕ ਨਿਊਜ਼ ਵੇਖ ਰਹੀ ਸੀ ਜਿਹਦੇ ਵਿੱਚ ਐਕਸ ਐਮ ਐਲ ਜਿਹੜਾ ਕਿ ਜਲੰਧਰ ਵੈਸ ਹਲਕੇ ਦਾ ਇਸ ਸਮੇਂ ਮੌਜੂਦਾ ਉਮੀਦਵਾਰ ਹੈਗਾ ਭਾਰਤੀ ਜਨਤਾ ਪਾਰਟੀ ਦਾ ਸ਼ੀਤਲ ਅੰਗੂਰਾਂ ਉਹਦੀ ਇੱਕ ਆਡੀਓ ਵਾਇਰਲ ਹੁੰਦੀ ਹੈ ਅੱਜ ਤੋਂ 2-3 ਦਿਨ ਪਹਿਲੇ ਉਹਦੇ ਪੀਏ ਦੀ ਅੱਜ ਉਹਦੀ ਆਪਣੀ ਇੱਕ ਆਡੀਓ ਵਾਇਰਲ ਹੁੰਦੀ ਆ ਤੇ ਮੈਂ ਇੰਨੀ ਹੈਰਾਨ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਸਨਾਤਨੀ ਹੋਣ ਦਾ ਦਾਵਾ ਕਰਦੀ ਹੈ ਸਨਾਤਨੀ ਪਾਰਟੀ ਕਹਿੰਦੀ ਆਪਣੇ ਆਪ ਨੂੰ ਸਨਾਤਨ ਦੀ ਰੱਖਿਆ ਕਰਨ ਦੀ ਗੱਲ ਕਰਦੀ ਹੈ ਮੇਰਾ ਇੱਕ ਸਵਾਲ ਹੈ ਭਾਰਤੀ ਜਨਤਾ ਪਾਰਟੀ ਨੂੰ ਕਿ ਅੱਜ ਤੱਕ ਅਸੀਂ ਸਨਾਤਨੀ ਉਸ ਰਾਵਣ ਨੂੰ ਜਲਾ ਰਹੇ ਆ ਦੁਸ਼ਹਿਰਾ ਮਨਾਉਂਦੇ ਨੇ ਤੇ ਅਸੀਂ ਸ਼ੀਤਲੰਗੁਰਾਲ ਵਰਗੇ ਮੈਂ ਇਹ ਜ਼ਰੂਰ ਕਹਾਂਗੀ ਕਿ ਉਹ ਵੀ ਇੱਕ ਰਾਵਣ ਹੀ ਆ ਜਿਹੜੀ ਵੀਡੀਓ ਪੀਏ ਵਾਲੀ ਮੈਨੂੰ ਮੈਂ ਸੁਣੀ ਉਸ ਪੀਏ ਦੀ ਕਨਵਰਸੇਸ਼ਨ ਸੁਣੀ ਉਸ ਲੇਡੀ ਦੇ ਨਾਲ ਉਸ ਮਹਿਲਾ ਦੇ ਨਾਲ ਜਿਹੜੀ ਉਹਨਾਂ ਦੇ ਘਰ ਸ਼ੀਤਲੰਗੁਰਾਲ ਦੇ ਉੱਥੇ ਕੰਮ ਕਰਦੀ ਸੀ ਉਹਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਦੀ ਇੱਜ਼ਤ ਦਾ ਸੌਦਾ ਕੀਤਾ ਜਾਂਦਾ 50000 80000 1 ਲੱਖ ਉੱਤੋਂ ਬਾਅਦ ਇਹ ਕਿਹਾ ਜਾਂਦਾ ਜਦੋਂ ਉਹ ਮੰਨਦੀ ਨਹੀਂ ਕਿ ਤੇਰੇ ਪਤੀ ਦਾ ਤੇ ਛੋਟੇ ਕੈਸ ਪਵਾ ਕੇ ਅਸੀਂ ਤੈਨੂੰ ਜੇਲ੍ਹ ਚ ਪਵਾ ਦਾਂਗੇ ਉਹਨੂੰ ਹਰਾਸ ਕੀਤਾ ਜਾਂਦਾ ਉਹਨੂੰ ਡਰਾਇਆ ਜਾਂਦਾ ਮੈਂ ਪਹਿਲੇ ਇਸ ਵੀਡੀਓ ਤੇ ਕੋਈ ਬਿਆਨ ਨਹੀਂ ਦੇਣਾ ਚਾਹ ਰਹੀ ਸੀ ਕਿਉਂਕਿ ਮੈਨੂੰ ਪੁਸ਼ਟੀ ਨਹੀਂ ਸੀ ਪਰ ਜਿਹੜੇ ਅੱਜ ਖੁਦ ਸ਼ੀਤਲ ਲੰਗੁਰਾਲ ਦੀ ਮੈਂ ਗੱਲਾਂ ਸੁਣੀਆਂ ਚਾਰ ਸ਼ਬਦਾਂ ਦੇ ਵਿੱਚ ਗਾਲਾਂ ਸੀ ਤੇ ਇੱਕ ਗੱਲ ਸੀ ਤਿੰਨ ਦਿਨ ਉਹਨੇ ਗਾਲੀਆਂ ਕੱਢੀਆਂ ਤੇ ਇੱਕ ਗੱਲ ਹੁੰਦੀ ਸੀ ਜਿਹੜੀ ਕਿ ਸੀ ਮੇਜਰ ਦੇ ਨਾਲ ਮੈਂ ਉਹਦੀ ਕਨਵਰਸੇਸ਼ਨ ਸੁਣੀ ਆ ਮੇਰੇ ਖਿਆਲ ਚ ਜਲੰਧਰ ਦੇ ਸਾਰੇ ਨੇ ਸੁਣੀ ਹੋਣੀ ਹੈ ਤੇ ਭਾਰਤ ਜਨਤਾ ਪਾਰਟੀ ਜਿਹੜੀ ਗੱਲ ਕਰਦੀ ਹੈ ਸਨਾਤਨ ਦੀ ਮੈਂ ਪੁੱਛਣਾ ਚਾਹਾਂਗੀ ਤੁਸੀਂ ਰਾਵਣ ਵਰਗਾ ਕੈਂਡੀਡੇਟ ਕਿਤਾ ਖੜਾ ਕਰਤਾ ਜਿਨਨੇ ਇੱਕ ਪੈਨ ਦੇ ਨਾਲ ਗਲਤ ਕੀਤਾ ਕਈ ਹੋਰ ਕੇਸ ਵੀ ਚੱਲਦੇ ਪਏ ਤੁਸੀਂ ਕਰੋ ਸਰਚ ਸਭ ਨੂੰ ਪਤਾ ਇੱਕ ਪਾਸੇ ਤਾਂ ਜਿਸ ਰਾਵਣ ਨੇ ਮਈਆ ਸੀਤਾ ਨੂੰ ਹੱਥ ਵੀ ਨਹੀਂ ਲਾਇਆ ਸੀ ਤੁਸੀਂ ਉਹਦਾ ਪੁਤਲਾ ਅੱਜ ਤੱਕ ਫੂਕਦੇ ਆਏ ਹੋ ਤੇ ਇੱਕ ਪਾਸੇ ਤੁਸੀਂ ਐਡੇ ਦੇ ਕੈਂਡੀਡੇਟ ਖੜਾ ਕਰਦੇ ਹੋ ਆਪਣੀ ਪਾਰਟੀ ਦੇ ਵਿੱਚ ਫਿਰ ਤੁਸੀਂ ਦਾਵਾ ਕਰਦੇ ਹੋ ਅਸੀਂ ਸਨਾਤਨ ਨੂੰ ਪੋਚਾ ਰਹੇ ਆ ਅਸੀਂ ਸਨਾਤ ਨਹੀਂ ਆ ਇੱਕ ਵਾਰੀ ਆਪਣੇ ਜ਼ਮੀਰ ਨਾਲ ਪੁੱਛ ਕੇ ਦੇਖੋ ਮੈਂ ਹਰ ਇੱਕ ਕਾਰਜਕਰਤਾ ਨੂੰ ਕਹਿਣਾ ਚਾਹੁੰਦੀ ਹਾਂ ਭਾਰਤ ਜਨਤਾ ਪਾਰਟੀ ਦੇ ਇੱਕ ਵਾਰ ਆਪਣੀ ਜ਼ਮੀਰ ਨਾਲ ਪੁੱਛੋ ਸ਼ੀਸ਼ੇ ਮੋਰੇ ਖੜੇ ਆ ਕੇ ਆਪਣੀ ਅੱਖਾਂ ਨਾਲ ਅੱਖਾਂ ਮਿਲਾ ਕੇ ਗੱਲ ਕਰੋ ਕਿ ਜਿਸ ਕੈਡੀਡੇਟ ਲਈ ਤੁਸੀਂ ਵੋਟ ਮੰਗਦੇ ਹੋ ਕਿ ਸਹੀ ਮੰਗਦੇ ਹੋ ਉਹ ਹੈਗਾ ਇਸ ਕਾਬਿਲ ਉਹ ਹੈਗਾ ਵਿਧਾਨ ਸਭਾ ਚਲਾਣ ਕਾਬਿਲ ਤਾਂ ਮੈਂ ਵੈਸੇ ਹਲਕੇ ਦੇ ਸਾਰੇ ਮੈਂ ਜਨਤਾ ਨੂੰ ਅਪੀਲ ਕਰਾਂਗੀ ਕਿ ਸੋਚ ਸਮਝ ਕੇ ਵੋਟ ਪਾਓ ਜਿਹੜਾ ਪਰਸਨ ਇੰਨੀ ਗਾਲਾਂ ਕੱਢਦਾ ਹੈ ਇੰਨਾ ਗੁੰਡਾਗਰਦੀ ਦਿਖਾਂਦਾ ਹੈ ਇਦਾਂ ਦੀ ਗੱਲਾਂ ਕਰਦਾ ਹੈ ਕਿ ਉਹ ਤੁਹਾਡਾ ਲੀਡਰ ਬਣਨ ਜੋਗਾ ਹੈਗਾ ਇੰਨੇ ਅੰਧ ਭਕਤ ਨਾ ਬਣੋ कि ਤੁਹਾਨੂੰ ਸਹੀ ਔਰ ਗਲਤ ਦਾ ਪਤਾ ਹੀ ਨਾ ਲਗੇ ਅੱਖਾਂ ਬੰਦ ਕਰਕੇ ਤੁਸੀਂ ਵੋਟ ਪਾਉਂਦੇ ਹੋ ਅਸੀਂ ਤਾਂ ਕਮਲ ਨੂੰ ਪਾਉਣੀ ਆ ਪਾਵੇਂ ਕੈਂਡੀਡੇਟ ਕੋਈ ਵੀ ਹੋਵੇ ਪਾਵੇਂ ਰਾਵਣ ਹੋਵੇ ਇੱਕ ਪਾਸੇ ਤੁਸੀਂ ਰਾਮ ਭਗਤੀ ਕਰਦੇ ਹੋ ਜੈ ਸ਼੍ਰੀ ਰਾਮ ਦੇ ਨਾਰੇ ਲਾਉਂਦੇ ਹੋ ਔਰ ਵੋਟਾਂ ਤੁਸੀਂ ਰਾਵਣ ਵਰਗੇ ਨੂੰ ਪਾ ਕੇ ਆਂਦੇ ਹੋ ਕਿੱਥੇ ਤੁਹਾਡਾ ਜ਼ਮੀਰ ਕਿੱਥੇ ਹੈ ਆਪਣੇ ਜ਼ਮੀਰ ਨੂੰ ਜਗਾਓ ਤੇ ਐਦਾ ਤੇ ਕੈਂਡੀਟ ਭਾਰਤ ਜਨਤਾ ਪਾਰਟੀ ਖੜੀ ਕਰਦੀ ਔਰ ਗੱਲਾਂ ਕਰਦੀ ਹੈ ਵੱਡੀ ਵੱਡੀ ਸੋਚ ਸਮਝ ਕੇ ਵੋਟ ਪਾ ਕੇ ਆਓ ਤੇ ਸ਼ੀਤਲ ਅੰਗਰਾਲ ਨੂੰ ਮੈਂ ਕਹਿੰਨੀ ਆ ਉਹਨੂੰ ਟਿਕਟ ਦੇ ਕੇ ਮੈਨੂੰ ਲੱਗਦਾ ਹੈ ਬਹੁਤ ਵੱਡੀ ਗਲਤੀ ਕੀਤੀ ਲੇਕਿਨ ਉਹ ਗਲਤੀ ਦਾ ਉਹਨੂੰ ਭਾਰਤ ਜਨਤਾ ਪਾਰਟੀ ਨੂੰ ਅਹਿਸਾਸ ਹੋ ਜਾਣਾ ਹੈ ਕਿ ਕਿੰਨੀ ਵੱਡੀ ਗਲਤੀ ਕੀਤੀ ਇਹਨਾਂ ਨੇ ਇਹਨੂੰ ਟਿਕਟ ਦੇ ਕੇ ਜਦੋਂ ਜਨਤਾ ਨੇ ਉਹਨੂੰ ਮੂੰਹ ਤੋੜ ਜਵਾਬ ਦੇਣਾ ਹੈ ਮੈਨੂੰ ਵਿਸ਼ਵਾਸ ਆ ਵੈਸਟ ਹਲਕੇ ਦੀ ਜਨਤਾ ਤੇ ਮੈਨੂੰ ਵਿਸ਼ਵਾਸ ਹੈ ਕਿਉਂਕਿ ਵੈਸਟ ਹਲਕੇ ਦੀ ਜਨਤਾ ਨੇ 2.5 ਸਾਲ ਇਹਦੀ ਵੀ ਦੇਖ ਲਈ ਕਿੰਨੀ ਕੀ ਸੀ ਇਹਦੀ ਕਿੰਨਾ ਕੀ ਵਧੀਆ ਐਮਐਲਏ ਸੀ ਕਿੰਨਾ ਕੀ ਵਧੀਆ ਕੰਮ ਕਰਦਾ ਸੀ ਔਰ ਆਮ ਆਦਮੀ ਪਾਰਟੀ ਨੂੰ ਵੀ ਵੇਖ ਲਿਆ ਕਿ ਕਿੰਨਾ ਹੀ ਕੰਮ ਕਰਾਇਆ ਉਹਨਾਂ ਨੇ ਬੜੀ ਹੈਰਾਨੀ ਹੁੰਦੀ ਹੈ ਮੈਨੂੰ ਕਿ ਕੀ ਹੋઈ ਜਾ ਰਿਹਾ ਆਪਣੇ ਦੇਸ਼ ਦਾ ਆਪਣੇ ਪੰਜਾਬ ਦਾ ਰਾਜਨੀਤੀ 'ਚ ਅਸੀਂ ਐਦਾਂ ਦੇ ਗੁੰਡਿਆਂ ਨੂੰ ਖੜਾ ਕਰਨਾ ਹੈ ਐਦਾਂ ਦੇ ਗੁੰਡਿਆਂ ਨੂੰ ਨੇਤਾ ਬਣਾਉਣਾ ਹੈ ਜਿਹੜੇ ਚਾਰ ਗੱਲਾਂ ਦੇ ਵਿੱਚ ਤਿੰਨ ਵਾਰੀ ਗਾਲੀ ਕੱਢਦਾ ਤਾਂ ਇੱਕ ਗੱਲ ਕਰਦਾ ਉਸ ਕੁੜੀ ਲਈ ਛੇ ਉਸ ਕੁੜੀ ਲਈ ਜੇ ਮੈਂ ਤਾਂ ਕਹਿਨੀ ਹੈ ਕਿ ਮੈਨੂੰ ਉਹਦਾ ਐਡਰੈਸ ਮਿਨੇ ਮੈਨੂੰ ਪਤਾ ਮਿਲੋ ਸਪੈਨ ਦਾ ਜਿਹਦੀ ਉਹ ਆਡੀਓ ਵਾਇਰਲ ਹੋਈ ਹੈ ਉਸ ਪੀਏ ਦੇ ਨਾਲ ਸ਼ੀਤਲ ਮੁਰਾਲ ਦੇ ਪੀਏ ਦੇ ਨਾਲ ਜਿਹੜੀ ਆਡੀਓ ਵਾਇਰਲ ਹੋਈ ਹੈ ਉਸ ਪੈਣ ਦਾ ਜੇ ਐਡਰੈਸ ਹੈਗਾ ਕਿਸੇ ਕੋਲ ਮੈਨੂੰ ਦੱਸੋ ਮੈਂ ਉਹਦੀ ਮਦਦ ਕਰਾਂਗੀ ਕਿਸੇ ਕੋਲ ਵੀ ਹੈਗਾ ਮੈਂ ਨਾਮ ਨਹੀਂ ਆਨ ਦਵਾਂਗੀ ਤੁਹਾਡਾ ਕਿਸੇ ਦਾ ਵੀ ਕਿਸੇ ਦਾ ਨਾਮ ਨਹੀਂ ਆਨ ਦਵਾਂਗੀ ਇਹ ਮੇਰਾ ਵਾਦਾ ਹੈ ਜੇ ਕੋਈ ਵੀ ਹੈਗਾ ਮੈਨੂੰ ਦੱਸੋ ਉਹਦਾ ਪਤਾ ਜਿੰਨੂੰ ਅਸੀਂ ਆਪਣੀ ਵਿਧਾਨ ਸਭਾ ਚ ਇਹ ਸੋਚ ਕੇ ਵਿਧਾਨ ਸਭਾ ਚ ਉਹਨੂੰ ਐਮਐਲਏ ਬਣਾਉਂਦੇ ਆ ਕਿ ਮੰਤਰੀ ਬਣਾਉਂਦੇ ਆ ਕਿ ਉਹ ਸਾਡੀ ਵਿਧਾਨ ਸਭਾ ਦੀ ਹਰ ਇੱਕ विधानसभा ਦਾ ਪਿਓ ਹੈ ਉਹ بڑا ਐਮਐਲਏ ਹੁੰਦਾ ਹੈ ਤੇ ਅਸੀਂ ਇਹ ਸੋਚਦੇ ਨਾ ਪੈਣਾ ਦੀ ਰੱਖਿਆ ਹੋਊਗੀ ਸਬਦੇ ਕੰਮ ਆਊਗਾ ਤੇ ওই ਸਾਨੂੰ ਹਰਾਸ ਕਰਦਾ ਸਾਨੂੰ ਨੋਚਦਾ ਐਦਾ ਦੇ ਲੀਡਰ ਸਾਨੂੰ ਨਹੀਂ ਚਾਹੀਦੇ ਆ ਬਾਈਕਾਟ ਕਰੋ ਇਹ ਤਾਂ ਲੀਡਰ ਨੂੰ ਬਾਈਕਾਟ ਵੋਟ ਮੰਗਣ ਆਵੇ ਉਹਨੂੰ ਕਹੋ ਕਿ ਤੂੰ 10 ਜਵਾਬ ਦੇ ਤੁਹਾਡੇ ਨਾਲ ਤਾਂ ਬੜਾ ਜੀਜੀ ਕਰਦਾ ਹੈ ਉਹਨਾਂ ਨਾਲ ਗਾਲਾਂ ਕੱਢਦਾ ਬਾਈਕਾਟ ਕਰੋ ਸ਼ੀਤਲੰਗੁਰਾਲ ਨੂੰ ਬਾਈਕਾਟ ਜੈ ਹਿੰਦ ਜੈ ਭਾਰਤ Subscribe to One India channel and never miss an update.